ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮਨ ਬਿਰਤੀ ਨੂੰ ਇਕਾਗਰ ਕਰੋ। ਸਭ ਇੱਕ ਵਾਰ ਗੱਜ ਕੇ ਕਹੋ, ਧੰਨ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ। ਸਾਖੀ ਦਸਵੀਂ। ਏਕ ਬੇਰ ਗੁਰੂ ਜੀ ਕੇ ਹਜੂਰ ਰਾਗੀਆਂ ਨੇ ਕੀਰਤਨ ਕੀਤਾ ਅਤੇ ਵੈਰਾਗ ਕਰ ਗੋਪੀਚੰਦ ਦੀ ਵਾਰ ਗਾਵੀ। ਪ੍ਰੀਤ ਕਰ ਖਾਲਸਾ ਖੁਸ਼ੀ ਹੋਇਆ। ਸਵੇਰ ਕਾ ਸਮਾਂ ਥਾ। ਸ਼ਬਦ, ਸਾਜ, ਕੰਠ, ਪ੍ਰੇਮ ਏਕ ਹੋ ਗਏ। ਏਕਾਂਗੀ, ਇੱਕ ਅੰਗੀ, ਸਿਰਫ ਗੁਰੂ ਜੀ ਕੀ ਬਾਣੀ ਸੇ ਪ੍ਰੀਤ ਰੱਖਣੇ ਵਾਲਾ ਸਿੱਖ ਥਾ। ਗੁਰੂ ਜੀ ਕੀ ਬਾਣੀ ਬਿਨਾ ਪ੍ਰਤੀਤ ਨਹੀਂ ਥਾ ਕਰਦਾ। ਸੋ ਉੱਠ ਭਲਕੇ ਦੀਵਾਨ ਵਿੱਚ ਆਏ ਕੇ ਬੋਲਿਆ, ਗੁਰੂ ਜੀ, ਮੇਰੀ ਪੁਕਾਰ ਹੈ। ਗੁਰੂ ਕੇ ਸਿੱਖ ਰਾਗੀ ਬੇਸਿਦਕੀ ਹੋ ਗਏ ਹਨ। ਗੁਰੂ ਕੀ ਬਾਣੀ ਛੱਡ ਕੇ ਗੋਪੀਚੰਦ ਦਾ ਝਗੜਾ ਆਰੰਭ ਬੈਠੇ ਅੰਮ੍ਰਿਤ ਵੇਲੇ। ਗੁਰੂ ਜੀ ਕੇ ਸ਼ਬਦ ਬਾਝੋਂ ਹੋਰ ਕੱਚੀ ਬਾਣੀ। ਇਹਨਾਂ ਸਿੱਖਾਂ ਜਾਣ ਬੂਝ ਬਾਣੀ ਛੱਡ ਕੇ ਕੀਰਤਨ ਵੇਲੇ ਕਿਉਂ ਹੋਰ ਪੜ੍ਹਿਆ? ਤਾਂ ਬਚਨ ਹੋਇਆ, ਭਾਈ ਸਾਈਂ ਲੋਕਾ, ਸਿੱਖਾਂ ਵਿੱਚ ਅਤੇ ਗੁਰੂ ਵਿੱਚ ਭੇਦ ਨਹੀਂ। ਸਿੱਖ, ਸੇਵਕ, ਭਗਤ ਸਭ ਨਾਮ ਬੈਰਾਗ ਸਾਸ ਸਾਸ ਸੰਭਾਲਦੇ ਹਨ ਕਰਤਾਰ ਨੂੰ। ਅਤੇ ਸਿੱਖਾ, ਸਿੱਖੀ ਦੂਰ ਹੈ। ਧੰਨ ਗੋਪੀਚੰਦ, ਜਿਨ 1400 ਰਾਣੀ ਅਤੇ ਰਾਜ ਦਾ ਮੋਹ ਤਿਣਕੇ ਕੀ ਨਿਆਈਂ ਤੋੜ ਸੱਟਿਆ। ਤਪ ਕਰ ਸਿੱਧ ਹੁਆ। ਗੋਰਖਨਾਥ ਕੇ ਚਰਨੀ ਲਗ ਉਧਰਿਆ। ਤੁਸੀਂ ਸਭ ਸਿੱਖ ਹਜੂਰ ਬੈਠਦੇ ਹੋ, ਅਰ ਮਨ ਘਰ ਦੀਆਂ ਕਾਣੀਆਂ, ਕੁਸੋਹਣੀਆਂ, ਕੁਰਹਿਤਣੀਆਂ, ਸਿੱਖਣੀਆਂ ਦੇ ਵਿੱਚ ਹੈਗਾ। ਕੁਛ ਗੁਰੂ ਕੇ ਘਰੋਂ ਹੱਥ ਲੱਗੇ ਤਾਂ ਲੈ ਕਰ ਘਰ ਜਾਈਏ। ਤੁਸੀਂ ਕੀਕਰ ਗੋਪੀਚੰਦ ਦੀ ਰੀਸ ਕਰ ਸਕਦੇ ਹੋ? ਗੁਰੂ ਸਭ ਕਾ ਸਾਂਝਾ ਹੈ, ਵੈਰਾਗ ਵਾਲਿਆਂ ਦਾ। ਜਿਸ ਬਾਣੀ ਨਾਲ ਵੈਰਾਗ ਅਤੇ ਸ਼ਾਂਤ ਗਿਆਨ ਪ੍ਰਾਪਤ ਹੋਵੈ, ਸੋ ਬਾਣੀ ਗੁਰੂ ਕੀ ਬਾਣੀ ਸਮਾਨ ਹੈ। ਵੇਦ ਕਾ ਵੀ ਵਿਅਰਥ ਤਿਆਗਣਾ, ਅਰਥਾਤ ਭਾਵੇਂ ਵੇਦ ਕਾ ਵੀ ਕੋਈ ਬਚਨ ਹੈ, ਜੇ ਉਸ ਤੋਂ ਕੋਈ ਅਰਥ ਨਹੀਂ ਨਿਕਲਦਾ ਅਰ ਲਾਭਦਾਇਕ ਕੋਈ ਬਾਤ ਪ੍ਰਾਪਤ ਨਹੀਂ ਹੋਤੀ, ਤਦ ਉਸਕੋ ਵੀ ਤਿਆਗ ਦੇਣਾ ਚਾਹੀਏ। ਦੇਵਤਾ ਕੀ ਬਾਣੀਆਂ ਰੱਖ ਛੋਡੀਐ, ਅਰਥਾਤ ਇਸੀ ਤਰ੍ਹਾਂ ਜੇ ਦੇਵਤੋਂ ਕੀ ਬਾਣੀ ਵੀ ਹੈ, तो उसको भी ਇੱਕ ਪਾਸੇ ਰੱਖ ਦੋ। ਸਾਰ ਵਾਲਾ ਵਾਕ ਬਾਲਕ ਕਾ ਵੀ ਮੰਨਣਾ, ਅਰਥਾਤ ਸ੍ਰੇਸ਼ਟ ਬਚਨ ਬਾਲਕ ਕਾ ਵੀ ਹੋ, तो उसको भी मानना चाहिए। ਸਾਖੀ ਦਸਵੀਂ ਪੂਰੀ ਹੋਈ। ਧੰਨ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ।